ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਤੇ ਖਣੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾ ਸਰਦਾਰ ਜਗਜੀਤ ਸਿੰਘ ਢੱਡੇਵਾਲ ਜਿੰਦਾਬਾ ਹਾਂਜੀ ਅੱਜ ਆਪਣੇ ਛੋਟੇ ਭਰਾ ਹੰਦੀਪ ਸਿੰਘ ਸੰਧੂ ਫਿਰ ਸੱਤਾਂਵਰੀ ਜ਼ਿਲ੍ਹਾ ਚੇਰੀਪੁਰ ਸਾਹਿਬ ਉਹਨਾਂ ਦੀ ਮੈਰਿਜ ਸੀ ਸਾਡੇ ਚਾਚਾ ਜੀ ਇਸਕਰਮ ਸਿੰਘ ਹੰਦੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾਣੀ ਜਿੰਨੇ ਵੀ ਵਹੀਕਲ ਬਰਾਤ ਲੈ ਕੇ ਜਾਣਿਆ ਸਾਰਿਆਂ ਦੇ ਬਖਾਇਦਾ ਕਿਸਾਨੀਆਂ ਦੇ ਛੱਡੇ ਅਤੇ ਪੋਸਟਰ ਇਹਦੇ ਖਨੌਰੀ ਚੱਲੋਦੇ ਅਰਦਾਜ ਜਗਦੀਸ਼ ਸਿੰਘ ਢੱਲੇਵਾਲ ਜੋ ਮੰਗਲਵਾਰ ਤੇ ਬੈਠੇ ਆ ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰਾ ਸ਼ੰਭੂ ਦੇ ਖਨੌਰੀ ਤੇ ਲੰਮੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਪਤਾ ਜਗਦੀਸ਼ ਸਿੰਘ ਢੱਲੇਵਾਲ ਜਿਨ੍ਹਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ 84 ਦਿਨਾਂ ਤੋਂ ਮਰਨwarte ਤੇ ਬੈਠਿਆ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਉਹ ਪ੍ਰਚਾਰ ਕਰਨਾ ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜ ਕੱਲ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ ਜਿਹੜੀ ਨੌਜਵਾਨ ਆਪਦੇ ਖੇਤੀ ਖਾਤਰ ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਿਜਾਣ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਵੱਧ ਤੋਂ ਵੱਧ ਕਿਸਾਨ ਆਪਣੇ ਬਾਰਡਰ ਤੇ ਖਨੌਰੀ ਬਾਰਡਰ ਤੇ ਪਹੁੰਚੋ ਤੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾ ਸਰਦਾਰ ਜਗਜੀਤ ਸਿੰਘ ਢੱਲੇਵਾਲ ਜਿੰਦਾਬਾ ਅੱਜ ਆਪਣੇ ਛੋਟੇ ਭਰਾ ਜਨਦੀਪ ਸਿੰਘ ਸੰਧੂ ਪਿੰਡ ਸਕਰਾਵਲੀ ਜ਼ਿਲ੍ਹਾ ਚਿੱਰੀ ਮਕਸਦ ਦਾ ਉਹਨਾਂ ਦੀ ਮਰਜ਼ੀ ਸਾਡੇ ਚਾਚਾ ਜੀ ਇਸਕਰ ਸਿੰਘ ਬੰਦੂ ਵੱਲੋਂ ਮੈਸੇਜ ਲੱਗਿਆ ਸੀ ਕਿ ਆਪਾਂ ਜਿੰਨੀਆਂ ਵੀ ਗੱਡੀਆਂ ਲੈ ਕੇ ਜਾਣੀ ਜਿੰਨੇ ਵੀ ਵੀ ਕੁੜਮਰਾਤ ਲੈ ਕੇ ਜਾਣੇ ਆ ਸਾਰਿਆਂ ਦੇ ਬਕਾਇਦਾ ਕਿਸਾਨੀਆਂ ਦੇ ਝੰਡੇ ਅਤੇ ਪੋਸਟਰ ਜਿਹੜੇ ਖਨੌਰੀ ਚੱਲੋਦੇ ਅਰਦਾਜ ਜੀ ਸਿੰਘ ਦੀ ਧਲੇਵਾ ਜੋ ਮੰਗਲਪੁਰ ਤੇ ਬਿਠੇ ਆ ਉਹਨਾਂ ਦੀ ਸਪੋਰਟ ਦੇ ਵਿੱਚ ਜੋ ਰਤਨਪੁਰ ਸ਼ੰਭੂ ਦੇ ਖਨੌਰੀ ਤੇ ਲੰਮੇ ਸਮੇਂ ਤੋਂ ਪੂਰੇ ਦੇਸ਼ ਭਰ ਦੇ ਕਿਸਾਨਾਂ ਦੇ ਜਿਹੜਾ ਹੱਕੀ ਮੰਗਾਂ ਲਈ ਦਾ ਜਗਜੀਤ ਸਿੰਘ ਢੱਲੇਵਾਲ ਜਿਨ੍ਹਾਂ ਕਿਸੇ ਅਨਾਜ ਦਾ ਦਾਣਾ ਖਾਧੇ ਤੋਂ ਅੱਜ 84 ਦਿਨਾਂ ਤੋਂ ਮਰਨ ਵਰਤੇ ਬੈਠਿਆ ਨੇ ਉਹਨਾਂ ਦੇ ਹੱਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਉਹ ਪ੍ਰਚਾਰ ਕਰਨਾ ਬਹੁਤ ਹੀ ਵਧੀਆ ਲੱਗਿਆ ਜਦੋਂ ਕਿ ਨੌਜਵਾਨ ਅੱਜਕੱਲ ਵਿਦੇਸ਼ਾਂ ਦੇ ਵਿੱਚ ਜਾ ਰਹੇ ਆ ਜੇ ਕੋਈ ਨੌਜਵਾਨ ਆਪ ਦੇ ਖੇਤੀ ਕਾ ਖਾਤਰ ਜ਼ਮੀਨ ਖਾਤਰ ਇਸ ਅੰਦੋਲਨਾਂ ਦੇ ਵਿੱਚ ਜਿਹੜੇ ਹਿੱਸਾ ਲੈਂਦੇ ਆ ਅੱਜ ਆਪਣੇ ਖੁਸ਼ੀ ਦੇ ਵਿੱਚ ਉਹਨਾਂ ਨੇ ਜਿਹੜਾ ਹੈਗਾ ਅੰਦੋਲਨ ਨੂੰ ਵੀ ਮਤਲਬ ਲੋਕਾਂ ਦੇ ਵਿੱਚ ਲਜਾਨ ਦੀ ਜਿਹੜੀ ਹੈਗੀ ਆ ਗੱਲ ਕੀਤੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ